ਬਿਨਾਂ ਭਾਗਾਂ ਦੇ ਤਾਂ ਗੁਰੂ ਘਰ 'ਚ ਵੀ ਨਹੀਂ ਆਇਆ ਜਾਂਦਾ। ਅੱਜ ਸਾਡੇ ਲੇਖਾਂ 'ਚ ਸੀਗਾ ਇੱਥੇ ਆਣਾ। ਰੋਡ ਨਹੀਂ ਪਿੱਟਣਾ, ਰੋਡ ਪਿੱਟ ਰਹੀ ਹੈ।
ਚਲੋ ਚਲੋ ਚਾਚੂ ਚੱਲ।
ਚੱਲ ਚੱਲ, ਇਹ ਇਹ ਲੈ ਚਲੋ। ਚਲੇਗਾ? ਹਾਂ ਚਲੋ ਠੀਕ ਹੈ। ਹਾਂ ਹੁਣ ਹੁਣ ਜਾਣਾ ਫਿਰ ਬੋਕਰ ਚੱਕ ਲਿਆ ਆਪਣਾ। ਮੌਸਮ ਦਾ ਹਾਲ ਕੁਝ ਇਸ ਤਰ੍ਹਾਂ, ਬੱਦਲਵਾਈ ਹੋਈ ਵੀ ਹੈ ਤੇ ਅੱਜ ਸਾਈਕਲਿੰਗ ਕਰਨ ਦਾ ਪ੍ਰੋਗਰਾਮ। ਆਪਣੇ ਦੋ ਰਾਈਡਰ ਰੈਡੀ ਆ ਸਾਡੇ ਨਾਲ ਅੱਜ, ਇੱਕ ਮੈਂ ਹਰਵੀਨ this one, ਤੇ ਤਿੰਨ ਸਾਈਕਲਾਂ ਦੇ ਅੱਜ ਅਸੀਂ ਕਰਨੀ ਹੈ ਰਾਈਡਿੰਗ। ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ ਜੀ ਸਾਰਿਆਂ ਦੇ। ਅੱਜ ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਦਾ ਮੌਕਾ ਮਿਲਿਆ ਕਿਉਂਕਿ ਬਰਸਾਤ ਚੱਲ ਰਹੀ ਹੈ ਤੇ ਕੰਮਕਾਰ 'ਚ ਬਿਜ਼ੀ ਹੈ, ਆਲਾ ਦੁਆਲਾ ਕਬਾੜ ਨਾਲ ਭਰ ਗਿਆ ਬਰਸਾਤ ਕਰਕੇ। ਸੋ ਟੋਬੇ 'ਚ ਪਾਣੀ ਕਾਫੀ ਜ਼ਿਆਦਾ ਉੱਪਰ ਤੱਕ ਆਇਆ ਹੋਇਆ ਤੇ ਹੁਣ ਅਸੀਂ ਕੀ ਕਰਨਾ ਹੈ, ਅੱਜ ਰਾਈਡ ਕਰਨੀ ਹੈ, ਸਾਈਕਲਿੰਗ ਕਰਨੀ ਹੈ। ਤੇ ਉਸ ਤੋਂ ਬਾਅਦ ਉਰੇ ਅੱਜ ਦੋ ਬੰਦਿਆਂ ਨੂੰ ਅਸੀਂ ਕਿਹਾ ਹੋਇਆ ਕਿ ਬਈ ਇਹ ਕੱਖ ਵੱਢ ਲਿਓ, ਆਪਣੇ ਡੰਗਰਾਂ ਕੋਲ ਪਾ ਦਿਓ। ਸੋ ਦੇਖਦੇ ਹਾਂ ਅੱਜ ਆਉਂਦੇ ਆ ਜਾਂ ਕੱਲ੍ਹ ਨੂੰ ਆਉਂਦੇ ਆ, ਇੱਥੇ ਦੀ ਸਾਫ਼ ਸਫਾਈ ਹੋ ਜਾਏਗੀ। ਸਾਲ ਦੋ ਸਾਲ ਤੱਕ ਇਹ ਸ਼ਿਕਾਰੀ ਵੀ ਤਿਆਰ ਹੋ ਜਾਣਾ ਆਪਣਾ, ਇਹ ਵੀ ਸਾਈਕਲ ਤੇ ਜਾਇਆ ਕਰੇਗਾ ਫਿਰ ਆਪਣੇ ਨਾਲ, ਹੈ ਨਾ? ਚਲੇਗਾ? ਹਾਂ ਚਲੋ ਠੀਕ ਹੈ। ਹਾਂ ਹੁਣ ਹੁਣ ਜਾਣਾ ਫਿਰ ਬੋਕਰ ਚੱਕ ਲਿਆ ਆਪਣਾ, ਠੀਕ ਹੈ। ਹੂੰ ਮੌਸਮ ਕੇ ਨਜ਼ਾਰੇ, ਮੌਸਮ ਹੈ ਠੰਡਾ, ਪੂਰਾ ਸ਼ਾਨਦਾਰ ਮੌਸਮ ਹੋਇਆ ਵਾ। ਇਸ ਸਾਈਡ ਬੱਦਲ, ਆਲੇ ਦੁਆਲੇ ਬੱਦਲ ਹੈਗਾ ਪਰ ਗੱਬੇ ਤੇ ਬੱਦਲ ਉੱਡ ਗਿਆ। ਇਹ ਦੇਖੋ ਵਾਈਟ ਹੋ ਗਿਆ ਇਸ ਸਾਈਡ ਪੂਰਾ। ਸੋ ਖੇਤਾਂ ਕੇ ਬੜੇ ਸੋਹਣੇ ਨਜ਼ਾਰੇ। ਇਹ ਦੇਖੋ ਰਾਈਡਰ, ਉਹ ਮਰਵਾਨ ਲੱਗੀ ਤੀ, ਮਰਵਾਨ ਲੱਗੀ ਤੀ ਉਹ ਪਹਿਲਾਂ ਆਪਾਂ ਨੂੰ ਬਚੋ ਹੋ ਗਿਆ। ਹਰਵੀਨ ਵਿੱਚ ਵੱਜਦਾ, ਹਰਵੀਨ ਕੇ ਸੱਟ ਲੱਗ ਜਾਣੀ ਤੀ।
ਸਟੈਂਡ ਲਾ ਰਹੇ ਦੀ।
ਬਚੋ ਇੱਧਰ ਚਲੇਂਗੇ ਇਸ ਸਾਈਡ ਨੂੰ। ਉਹ ਉੱਧਰ ਦੇਖਿਆ ਪਹਿਲਾਂ ਰਸਤਾ ਕਿਹੋ ਜਿਹਾ ਹੈ, ਸਾਫ਼ ਹੈ ਕਿ ਖਰਾਬ ਹੈ?
ਤਾਂ ਪਹਿਲਾਂ ਦੇਖੋ ਜੀ,
ਰਸਤਾ ਖਰਾਬ ਹੈ ਬਈ, ਰਸਤਾ ਖਰਾਬ ਹੈ, ਰਸਤਾ ਖਰਾਬ ਹੈ। ਇੱਧਰ ਮੇਰੇ ਪਿੱਛੇ ਪਿੱਛੇ ਆ ਜਾਓ।
ਹੌਲੀ ਚਲਾਓ ਇਸ ਰਸਤੇ ਨੂੰ।
ਮੀਂਹ ਕਰਕੇ, ਬਰਸਾਤ ਕਰਕੇ ਨਾ ਸਾਰਾ ਰਸਤਾ ਖਰਾਬ ਹੋਇਆ ਵਾ, ਅੱਗੇ ਤੱਕ ਤਾਂ ਜਾ ਹੀ ਨਹੀਂ ਪਾਏਂਗੇ ਆਪਾਂ। ਮੈਨੂੰ ਲੱਗ ਰਿਹਾ ਉਰੇ ਤੋਂ ਫਿਲਹਾਲ ਵਾਪਸ ਮੁੜਨਾ ਹੀ ਪੜਾ ਪੜੇਗਾ, ਉਸੀ ਮੇਂ ਭਲਾਈ ਹੈ, ਨਹੀਂ ਜਾਣੇਗਾ ਅੱਗੇ। ਲੋ ਜੀ ਅੱਜ ਨਾ ਬੱਦਲ ਕਾਫੀ ਸੋਹਣਾ ਹੋਇਆ ਵਾ ਆਲੇ ਦੁਆਲੇ, ਮੀਂਹ ਪੈਣੇ ਕੇ ਆਸਾਰ ਤਾਂ ਹੈਗੇ ਆ, ਬਾਕੀ ਕੁਦਰਤ ਹੈ, ਇਸਕਾ ਕੋਈ ਭਰੋਸਾ ਨਹੀਂ। ਮਿੰਟਾਂ ਦੇ ਵਿੱਚ ਇਹ ਜਲ ਥਲ ਵੀ ਕਰ ਦਿੰਦਾ ਤੇ ਇੱਕਦਮ ਫਿਰ ਧੁੱਪ ਵੀ ਕੱਢ ਦਿੰਦਾ। ਆਪਣੇ ਤਾਂ ਦੇਖਣ ਨਾਲ ਹੀ ਬੱਦਲ ਉੱਡ ਜਾਂਦਾ, ਸਾਲੀ ਧੁੱਪ ਆ ਜਾਂਦੀ ਹੈ, ਇਸ ਕਰਕੇ ਅਸੀਂ ਜ਼ਿਆਦਾ ਬੋਲਦੇ ਹੀ ਨਹੀਂ ਇਹਨੂੰ। ਸੋ ਮੌਸਮ ਬੜਾ ਘੈਂਟ ਹੈ। Rider rider girl, rider girl.
ਪੁਲ ਪਾ ਚਲੇ ਪੁਲ, ਚਲੋ ਫਿਰ। ਮਾਯੂਸ ਹੋ ਗਿਆ, ਵਾਪਸ ਮੁੜਨਾ ਪੈ ਰਿਹਾ ਕਿਉਂਕਿ ਅੱਗੇ ਰਸਤਾ ਖਰਾਬ ਹੈ। ਹੁਣ ਇਹਨੂੰ ਦੂਸਰੇ ਰਸਤੇ 'ਤੇ ਲੈ ਕੇ ਚਲਾਂ ਮੈਂ, ਉੱਥੇ ਦੇਖਦੇ ਹਾਂ ਕਿੱਦਾਂ ਦਾ ਰਸਤਾ। ਹਰਬੀਨ, ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਲੱਗ ਰਿਹਾ ਬੱਦਲਵਾਈ 'ਚ।
ਹੂੰ, ਚਲੋ ਇਧਰ ਮਾ।
ਚਲੋ ਲੋ ਜੀ, ਗੁਰਦੁਆਰੇ में ਜਾਣੇ ਦਾ ਪ੍ਰੋਗਰਾਮ ਬਣ ਗਿਆ।
ਗੁੱਡ।
ਕਿੰਨਾ ਸੋਹਣਾ ਕਤੂਰੀਆ, ਚਿੱਟਾ ਪਿਆ ਭੇਡ ਵਰਗਾ। ਆ ਵੀ ਗੁਰੂ ਘਰ। ਲੋ ਜੀ, ਗੁਰਦੁਆਰਾ ਸਾਹਿਬ ਆ ਗਏ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ।
ਗੁਰਦੁਆਰਾ ਸਿੰਘ ਸ਼ਹੀਦ ਮੋਹੀ ਖੁਰਦ, ਸਾਡੇ ਪਿੰਡ ਦਾ ਬਹੁਤ ਸੋਹਣਾ ਗੁਰਦੁਆਰਾ। ਕਾਫੀ ਖੁੱਲ੍ਹੀ ਡੁੱਲੀ ਜਗ੍ਹਾ ਉਰੇ। ਸਿੰਘ ਸਿੰਘ ਸ਼ਹੀਦਾਂ ਦਾ ਸਥਾਨ ਹੈ ਇਹ। ਸਾਡੇ ਪਿੰਡ ਦਾ ਗੁਰੂ ਘਰ, ਸਿੰਘ ਸ਼ਹੀਦਾਂ ਦਾ ਸਥਾਨ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ।
ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਬਿਰਧ ਪਇਓ ਸੂਝੈ ਨਹੀਂ, ਕਾਲ ਪਹੁੰਚੋ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਤਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਬਲ ਛੁਟ ਕਿਉ ਬੰਧਨ ਪਰੇ।
ਬਿਨਾਂ ਭਾਗਾਂ ਦੇ ਤਾਂ ਗੁਰੂ ਘਰ 'ਚ ਵੀ ਨਹੀਂ ਆਇਆ ਜਾਂਦਾ। ਅੱਜ ਸਾਡੇ ਲੇਖਾਂ 'ਚ ਸੀਗਾ ਇੱਥੇ ਆਉਣਾ। ਅਸੀਂ ਜਾ ਰਹੇ ਸੀਗੇ ਖੇਤਾਂ ਵੱਲ ਨੂੰ ਤੇ ਇੱਕਦਮ ਪਰਮਾਤਮਾ ਨੇ ਬੁਲਾ ਬੁਲਾਵਾ ਭੇਜਿਆ ਕਿ ਬਈ ਆ ਜਾਓ। ਤਾਂ ਫਿਰ ਅੱਜ ਗੁਰੂ ਸਾਹਿਬ ਨੂੰ ਨਮਸਕਾਰ ਕਰਨ ਵਾਸਤੇ ਸਿੰਘ ਸ਼ਹੀਦਾਂ ਦੇ ਸਥਾਨ ਤੇ ਪਹੁੰਚ ਗਏ ਅਸੀਂ। ਵਾਹਿਗੁਰੂ। ਚਲੋ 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 ਚਲੋ। ਉਹ ਉਹ ਤੇ ਸਾਲਾ ਕੁਛ ਹੋ ਰਿਹਾ ਆ ਗਿਆ, ਮੈਨੂੰ ਪਤਾ।
ਰੋਡ ਨਹੀਂ ਪਿੱਟਣਾ, ਰੋਡ ਪਿੱਟ ਰਹੀ ਹੈ।
ਚਲੋ ਚਲੋ ਚਾਚੂ ਚੱਲ।
ਚੱਲ ਚੱਲ, ਇਹ ਇਹ ਲੈ ਚਲੋ।
ਇਹ ਰੱਖ ਤੂੰ।
ਚੱਲ।
ਚੱਲ ਚੱਲ, ਤੂੰ ਕਿਉਂ ਚੱਕ ਰਹੀ ਹੈ? ਕੈਮਰੇ ਮਾ ਦਿਖ ਰਿਹਾ, ਐਨ ਚੱਕਦੀ ਹੈ।
ਕਰੀ ਦਿਖਦੀ ਹੈ।
ਐਨ ਚੱਕ ਰਹੀ।
ਹਾਂ, ਚੱਲ ਮੇਰੀ ਵਾਰੀ। ਉਹ ਦੇਖ।
ਪੈ ਗਈ, ਪੈ ਗਈ।
ਚੁੱਕੋ ਚੁੱਕੋ।
ਰੌਂਡ ਨਹੀਂ ਪਿੱਟਣੀ, ਰੌਂਡ ਨਹੀਂ ਪਿੱਟਣੀ ਬਈ, ਰੌਂਡ ਨਹੀਂ ਪਿੱਟਣੀ। ਤੂੰ ਰੌਂਡ ਪਿੱਟ ਰਹੀ ਹੈ, ਘੰਟੀ ਹੋ ਗਈ ਯਾਰ, ਕੋਈ ਹਿੰਮਤ ਬਚੀ ਹੀ ਨਹੀਂ।
ਚਲੋ, ਕੀੜਾ ਕਿੰਨੀਆ।